ਤੁਸੀਂ ਵੇਖਿਆ ਜਿੱਦਾਂ ਰਾਤ ਦੇ ਸਵਾ ਗਿਆਰਾਂ, ਬੱਚਿਆਂ ਨੂੰ ਮੈਂ ਸਵਾਇਆ ਵਾ ਤੇ ਪਾਣੀ ਆ ਗਿਆ ਤੁਹਾਨੂੰ ਪਤਾ, ਤੇ ਪਤਾ ਨਹੀਂ ਕੀ ਬਣਦਾ ਹੁਣ ਸਾਰੀ ਰਾਤ ਆ ਨਾ। ਲਾਈਟ ਬੰਦ ਕੀਤੀ, ਬੱਚੇ ਸੁੱਤੇ ਆ, ਤਦ ਕਰਕੇ ਹੌਲੀ ਬੋਲਦੀ ਪਈ ਆ। ਤੇ ਪਾਣੀ ਬਾਹਰ ਤੱਕ ਆ ਗਿਆ ਵਾ। ਵੇਖੋ ਹੁਣ ਰਾਤ ਕੀ ਬਣਦਾ। ਸਮਾਨ ਤੇ ਚਲੋ ਪੈਕ ਹੀ ਆ, ਪਰ ਫਿਰ ਵੀ ਬੜੀ ਦਿੱਕਤ ਆ। ਰਾਤ ਹੁਣ ਸੌਣਾ ਮਨਜ਼ੂਰ ਨਹੀਂ ਹੈਗਾ, ਸੌਣਾ ਨਹੀਂ ਹੁਣ ਰਾਤੀ। ਬਸ ਇੱਦਾਂ ਹੀ ਵੇਖਦੇ ਰਹਿਣਾ ਕਿ ਪਾਣੀ ਕਿੱਦਾਂ ਆਇਆ, ਪਾਣੀ ਆਇਆ ਤਾਂ ਨਹੀਂ ਆਇਆ, ਹੈ ਨਾ। ਤੇ ਬਾਰਿਸ਼ ਤੇ ਉੱਦਾਂ ਹਟ ਗਈ, ਪਰ ਬਹੁਤ ਬਾਰਿਸ਼ ਪਈ, ਬਹੁਤ ਜ਼ਿਆਦਾ ਤੇਜ਼ ਬਾਰਿਸ਼ ਪਈ ਆ। ਹੁਣ ਹਟੀ ਬਾਰਿਸ਼ ਤੇ ਵੇਖਦੇ ਅੱਗੋਂ ਕੀ ਹੁੰਦਾ। ਹੁਣ ਰਾਤ ਕੱਢਣੀ ਔਖੀ ਹੋ ਜਾਂਦੀ ਜਦੋਂ ਇੱਦਾਂ ਰਾਤ ਨੂੰ ਪਾਣੀ ਆਉਂਦਾ ਨਾ, ਬਹੁਤ ਔਖਾ ਹੁੰਦਾ। ਤੇ ਬੱਚੇ ਸੁੱਤੇ ਆ। ਆਹ ਵੇਖੋ ਜੀ, ਪਾਣੀ ਅੰਦਰ ਵੀ ਆ ਗਿਆ। ਰਾਤ ਦੀ ਲਗਾਤਾਰ ਹੀ ਬਾਰਿਸ਼ ਹੋਣ ਡਈ। ਹੁਣ ਸਵੇਰ ਦੇ ਅੱਠ ਵੱਜ ਗਏ, ਅੱਠ, ਸਾਢੇ ਅੱਠ, ਪਰ ਬਾਰਿਸ਼ ਨਹੀਂ ਰੁਕਣ ਡਈ। ਆਹ ਵੇਖੋ ਪਾਣੀ, ਬਾਰਿਸ਼ ਵੇਖੋ ਕਿੰਨੀ ਤੇਜ਼ ਹੈ। ਰਸੋਈ 'ਚ ਵੀ ਆ ਗਿਆ ਵੇਖੋ, ਤੈਰਨ ਦੇ ਸਾਰੀਆਂ ਚੀਜ਼ਾਂ ਤੈਰਨ ਡੀਆਂ। ਉਹ ਬਾਰਡਰ ਨੂੰ ਕ੍ਰੋਸ ਕਰ ਗਿਆ ਤੇ ਫਿਰ ਅੰਦਰ ਵੜ ਜਾਣਾ ਇਹਨੇ। ਬਾਹਰ ਵਾਲੇ ਕਮਰੇ ਦਾ ਵੀ ਇਹੋ ਹਾਲ ਆ। ਸਾਰਾ ਭਰਿਆ ਪਿਆ। ਗਲੀ ਤੇ ਬਹੁਤ ਭਰੀ ਹੈ ਨਾ। ਆਹ ਵੇਖੋ, ਸਾਰਾ ਸਮਾਨ ਉੱਪਰ ਰੱਖਿਆ, ਪੂਰਾ ਕਮਰਾ ਭਰਿਆ ਵਾ। ਆਹ ਵੇਖੋ ਨਜ਼ਾਰਾ ਹੁਣ ਬਾਹਰ ਦਾ। ਬਾਹਰ ਤੇ ਬਹੁਤ, ਵੇਖੋ ਕਿੰਨੀ ਤੇਜ਼ੀ ਨਾਲ ਪਾਣੀ ਆਉਂਦਾ। ਬੜੀ ਸਪੀਡ ਨਾਲ ਆਉਂਦਾ ਪਾਣੀ। ਉਹ ਕਿੰਨਾ ਕਿੰਨਾ ਤੇ ਹੋ ਗਿਆ, ਪੰਜ ਪੰਜ ਫੁੱਟ, ਚਾਰ ਚਾਰ ਫੁੱਟ ਤੇ ਚੜ੍ਹ ਹੀ ਗਿਆ ਪਾਣੀ। ਦੂਰ ਦੂਰ ਤੱਕ ਸਾਰਾ ਪਾਣੀ ਨਜ਼ਰ ਆਊਗਾ।
ਸੋਫਾ ਉੱਪਰ ਚੜਾਇਆ ਵੇਖੋ, ਕਿਉਂਕਿ ਪਾਣੀ ਆ, ਇੰਨਾ ਪਾਣੀ ਵੀ ਬਹੁਤ ਆ, ਕਿਉਂਕਿ ਉੱਥੋਂ ਕ੍ਰੋਸ ਕਰਨ ਵਾਲਾ, ਥੜੀ ਤੋਂ ਕ੍ਰੋਸ ਕਰ ਚੱਲਿਆ ਪਾਣੀ। ਆਹ ਵੇਖੋ ਜੀ, ਪਾਣੀ ਕ੍ਰੋਸ ਕਰ ਚੱਲਿਆ ਬਸ ਅੰਦਰ। ਆਹ ਵੇਖੋ, ਥੜੀ ਤੋਂ ਉੱਪਰ ਆ ਚੱਲਿਆ ਪਾਣੀ। ਆਹ ਵੇਖੋ, ਮਸ਼ੀਨ ਵੀ ਉੱਪਰ ਚੜਾਈ ਇਸੇ ਕਰਕੇ, ਥੜੀ ਤੋਂ ਉੱਪਰ ਆ ਚੱਲਿਆ ਪਾਣੀ ਬਸ। ਬੱਚਿਆਂ ਨੂੰ ਇੱਥੇ ਬਿਠਾਇਆ ਮੈਂ ਬੈੱਡ ਉੱਪਰ, ਥੱਲੇ ਪਾਣੀ ਆ, ਜੇ ਉਹ ਆ ਗਿਆ ਤੇ ਮਤਲਬ ਪੂਰਾ ਪੂਰਾ ਭਰ ਜਾਣਾ ਇਹਨੇ। ਅਜੇ ਸਵੇਰੇ ਸਵੇਰੇ ਉੱਠੇ ਹੀ ਆ ਤੇ ਪਾਣੀ ਵੇਖਿਆ ਕਿੰਨਾ ਜ਼ਿਆਦਾ ਆ ਗਿਆ। ਰਾਤੀ ਵੀ ਤੁਹਾਨੂੰ ਵਿਖਾਇਆ ਹੀ ਹੈ ਨਾ, ਰਸੋਈ ਵੀ ਸਾਰੀ ਭਰੀ ਆ ਤੇ ਹਲੇ ਚਾਹ ਪਾਣੀ ਦਾ ਪਤਾ ਨਹੀਂ, ਕੋਈ ਸਿਲੰਡਰ ਖਤਮ ਹੋ ਗਿਆ ਵਾ। ਉੱਦਾਂ ਹੀ ਬੈਠੇ ਆ ਬੱਚੇ ਵੀ, ਆਪਾਂ ਵੀ। ਆਹ ਵੇਖੋ, ਰਸੋਈ 'ਚ ਵੀ ਕਿੰਨਾ ਕਿੰਨਾ ਪਾਣੀ ਹੋ ਗਿਆ। ਆਹ ਵੇਖੋ, ਡਰੰਮੀ ਵੀ ਤੈਰ ਗਈ ਤੇ ਉੱਥੇ ਹੀ ਰੋਟੀ ਬਣਾਉਣ ਡਏ ਆ ਹਨਾ। ਇੱਕ ਪਾਸੇ ਚਾਹ ਰੱਖੀ, ਇੱਕ ਪਾਸੇ ਰੋਟੀ, ਤੇ ਪਾਣੀ ਵੇਖੋ ਥੱਲੇ ਕਿੰਨਾ ਕਿੰਨਾ ਪਾਣੀ ਹੋ ਗਿਆ। ਸਿਲੰਡਰ ਵੀ ਹੁਣੇ ਲਿਆਂਦਾ, ਸਿਲੰਡਰ ਖਤਮ ਹੋ ਗਿਆ। ਤੇ ਖਾਣੀ ਤੇ ਹੈਗੀ ਨਾ ਰੋਟੀ, ਤੇ ਹੁਣ ਖਾਵਾਂਗੇ, ਕਿਸੇ ਨੇ ਤੇ ਦੇਣੀ ਨਹੀਂ ਪਕਾ ਕੇ। ਆਹ ਵੇਖੋ ਕਿੰਨਾ ਕਿੰਨਾ ਪਾਣੀ। ਵੇਖੋ ਜੀ, ਮੀਂਹ ਦੇ ਹਟਣ ਦਾ ਨਾਮ ਹੀ ਨਹੀਂ ਲੈਣ ਡਿਆ ਹੈਗਾ। ਜੋ ਰਾਤ ਦਾ ਪੈਣ ਲੱਗਾ ਮੀਂਹ, ਹਟਣ ਦਾ ਨਹੀਂ ਨਾਂ ਲੈਣ, ਫਿਰ ਪਾਣੀ ਤੇ ਆਉਣਾ ਹੀ ਆਉਣਾ, ਰੋਟੀ ਵੀ ਖਾਣੀ ਖਾਣੀ ਆ। ਗਿਆਰਾਂ ਵਜੇ ਸਵੇਰ ਦੇ ਤੇ ਹੁਣ ਆਪਾਂ ਚਾਹ ਪੀਣ ਲੱਗੇ ਨੇ। ਤੇ ਇੱਕ ਤੇ ਸਿਲੰਡਰ ਖਤਮ ਹੋਇਆ ਸੀ ਤੇ ਦੂਜਾ ਬਾਰਿਸ਼ ਨੇ ਇੰਨਾ ਤੰਗ ਕੀਤਾ। ਹੁਣ ਪਾਣੀ ਵੇਖਦੇ ਹਾਂ, ਰੋਟੀ ਪਾਣੀ ਖਾ ਲਈਏ, ਫਿਰ ਵੇਖਦੇ ਹਾਂ ਕੱਢਣਾ ਹਨਾ, ਕੱਢਣਾ ਤੇ ਪੈਣਾ ਹੀ ਆ ਪਾਣੀ। ਟਾਈਗਰ ਨੂੰ ਵੀ ਉੱਪਰ ਬੰਨਿਆ ਵਾ, ਥੱਲੇ ਪਾਣੀ ਬੜਾ, ਉਹਦੇ ਬਹਿਣ ਨੂੰ ਜਗ੍ਹਾ ਨਹੀਂ ਹੈਗੀ ਕੋਈ, ਉਹਨੂੰ ਉੱਪਰ ਬਾਥਰੂਮ 'ਚ ਬੰਨਿਆ ਵਾ। ਛੋਟੀ ਕੁੱਪੀ ਲੈ ਮੋਟਰ ਲਾਈ ਅਸੀਂ। ਆ ਵੇਖੋ, ਪਾਣੀ ਵੇਖਣ ਨੂੰ ਥੋੜਾ ਲੱਗਣਾ ਪਰ ਬਹੁਤ ਪਾਣੀ ਆ। ਵੇਖੋ, ਮੋਟਰ ਲਾਈ ਆ ਵਾਲੀ, ਜਿਹੜੀ ਕੂਲਰ ਵਾਲੀ ਹੁੰਦੀ ਨਾ, ਉਹ ਲਾਈ ਪਾਣੀ ਕੱਢਣ ਵਾਸਤੇ। ਥੋੜਾ ਜਿਹਾ ਆਪਾਂ ਆਪ ਕੱਢਾਂਗੇ ਤੇ ਥੋੜਾ ਨਾਲ ਮੋਟਰ ਵੀ ਸਾਥ ਦਊਗੀ। ਬਸ ਆਹ ਵੇਖੋ, ਇੱਥੇ ਨਾ ਲਾ ਕੇ ਤਾਰਾਂ ਤੇ ਮੋਟਰ ਲਾਈ ਹੈ ਨਾ, ਕਰੰਟ ਤੇ ਹੈਗਾ। ਬੱਚਿਆਂ ਨੂੰ ਮੈਂ ਨਾ ਬੈੱਡ ਤੇ ਚੜਾਇਆ ਵਾ, ਉਹ ਬੈੱਡ ਤੇ ਬੈਠੇ ਆ ਹਨਾ, ਤੇ ਕਰੰਟ ਆਉਣ ਦਾ ਵੀ ਤੁਹਾਨੂੰ ਪਤਾ ਡਰ ਵਾ। ਇੱਧਰ ਵੀ ਪੂਰਾ ਹੀ ਪਾਣੀ ਭਰਿਆ ਪਿਆ ਵਾ। ਇਨਵਰਟਰ ਦਾ ਵੀ ਬਿਜਲੀ ਨਾਲੋਂ ਜ਼ਿਆਦਾ ਖਤਰਾ ਹੁੰਦਾ ਵਾ। ਇਹ 'ਚ ਵੀ ਉੱਧਰਲੇ ਪਾਸੇ ਤਾਂ ਆਪਾਂ ਜਾ ਨਹੀਂ ਨਾ ਸਕਦੇ ਹੈਗੇ, ਉੱਧਰ ਤੇ ਸਾਰੇ ਕਰੰਟ ਹੀ ਆਉਂਦਾ ਪਿਆ ਨਾ, ਤੇ ਇੱਧਰ ਇੱਧਰ ਹੀ ਆ ਬਸ। ਕੱਪੜੇ ਕੱਲ੍ਹ ਦੇ ਧੋਤੇ ਸੀ, ਇੱਦਾਂ ਦੇ ਇੱਦਾਂ ਪਏ ਆ ਨਾ, ਲਾਵਾਂਗੇ ਵੀ ਤੇ ਕਿੱਥੇ ਰੱਖਾਂਗੇ? ਬਹਿਣ ਨੂੰ ਜਗ੍ਹਾ ਨਹੀਂ ਹੈਗੀ ਬਿਲਕੁਲ ਵੀ। ਤੇ ਤੇ ਮੋਟਰ ਲਾਈ ਆ ਤੇ ਥੋੜਾ ਜਿਹਾ ਹੱਥ ਨਾਲ ਵੀ ਕੱਢਦੀ ਆ। ਮੰਮੀ, ਉਧਰੋਂ ਆਈ ਲਿਆਵਾਂ ਮੈਂ ਉਧਰ ਨਹੀਂ ਉਧਰ ਉਹ ਤੇ ਨਾਲ ਹੀ ਪੁਰਾਣੇ। ਹਾਂ, ਵੇਖੋ ਜੀ, ਇੱਧਰ ਤੇ ਇਹਨੂੰ ਵੀ ਜ਼ਿਆਦਾ ਪਾਣੀ ਆ। ਕੋਈ ਜੀਵ ਵੀ ਹੋ ਸਕਦਾ, ਮਤਲਬ ਸੱਪ ਸਪੋਲੀਏ ਵੀ ਹੋ ਸਕਦਾ। ਪਰ ਵਾਈਪਰ ਇੱਧਰ ਪਿਆ, ਦੂਜੇ ਘਰ ਵੀ ਕੀ ਸ਼ਿਫਟ ਹੋਣਾ ਨਾ, ਇਹਦੇ ਤਾਂ ਜ਼ਿਆਦਾ ਹੀ ਬੁਰਾ ਹਾਲ ਆ। ਬਹੁਤ ਡਰ ਆਉਂਦਾ ਇੱਧਰ। ਆਹ ਵੇਖੋ, ਇਹ ਦੂਜੀ ਦੂਜੀ ਪੌੜੀ ਤੱਕ ਹੀ, ਇੱਥੇ ਤੱਕ ਹੀ ਪਾਣੀ। ਹੁਣ ਥੋੜਾ ਜਿਹਾ ਘਟਿਆ ਵਾ। ਸਾਰੀਆਂ ਚੀਜ਼ਾਂ ਵਿੱਚੇ ਤੈਰਦੀਆਂ ਰਹਿੰਦੀਆਂ। ਜਾਂਦੇ ਜਲਦੀ ਜਲਦੀ ਬਾਹਰ ਨਿਕਲਦੇ ਹਾਂ, ਕੋਈ ਚੀਜ਼ ਹੀ ਨਾ ਹੋਏ ਇੱਥੇ। ਆ ਲਿਆ।
ਹਾਂ।
ਦੇਖੋ ਜੀ ਪਾਣੀ ਹੁਣ ਮੱਗਿਆਂ ਨਾਲ ਕੱਢਣਾ ਪਊਗਾ। ਥੱਲੇ ਵਿਖਾ ਪਾਣੀ, ਮੱਗਿਆਂ ਨਾਲ ਕੱਢਣਾ ਪਊਗਾ। ਉੱਪਰ ਕਰ, ਪਿੱਛੇ ਥੋੜੀ। ਫੇਰ ਗਲਾਸਾਂ ਨਾਲ ਕੱਢਣਾ ਪਊਗਾ, ਪੋਚੇ ਨਾਲ ਕੱਢਣਾ ਪਊਗਾ, ਕਿਉਂਕਿ ਪਾਣੀ ਬਹੁਤ ਜ਼ਿਆਦਾ। ਉੱਦਾਂ ਲੱਗਦਾ ਵੇਖਣ ਨੂੰ ਥੋੜਾ, ਕਿਉਂਕਿ ਫੈਲਿਆ ਨਾ ਪਾਣੀ, ਤਾਂ ਕਰਕੇ ਥੋੜਾ ਲੱਗਣ ਡਿਆ ਹੈ। ਵਾਈਪਰ ਨਾਲ ਖਿੱਚਣਾ ਬਾਹਰ, ਉਦਾਂ ਦਾ ਉਦਾਂ ਹੀ ਪਾਣੀ ਹੈ ਜੇ, ਹਲੇ ਨਿਕਲਿਆ ਨਹੀਂ ਬਾਹਰ। ਬਾਹਰੋਂ ਨਿਕਲੂਗਾ, ਹੌਲਾ ਹੋਊਗਾ, ਫੇਰ ਇਹਨੇ ਜਾਣਾ ਪਾਣੀ ਨੇ। ਕੱਢ ਲਈਏ ਪਾਣੀ, ਫੇਰ ਤੁਹਾਨੂੰ ਦੱਸਦੇ ਆ ਨਾ, ਫਿਰ ਵੀ ਹੱਸਦੇ ਰਹਿਣਾ ਸਾਡੇ ਵਰਗੇ ਹੈ ਹਨਾ। ਕਰ ਦੋ ਬੰਦ।
ਸਟਾਪ ਕਰ ਦੇਣਾ।
ਹੂੰ ਹੂੰ, ਕਰ
ਕਰ ਦੂੰ?
ਹੂੰ।
ਵੇਖੋ ਜੀ, ਇੱਧਰੋਂ ਕੱਢਿਆ ਵਾ ਪਾਣੀ, ਅਜੇ ਪੋਚੇ ਲਾਉਣੇ ਅਜੇ। ਮੈਂ ਦਵਾਈ ਪਾ ਕੇ ਨਾ ਫਿਰ ਪੋਚੇ ਲਾਉਣੇ ਅਜੇ। ਨਮਿਸ਼ ਨੇ ਨਹਾ ਲਿਆ, ਨਵਾ ਧਵਾ ਕੇ ਬਿਠਾਇਆ ਵਾ, ਬਟ ਬਾਹਰੋਂ ਪਾਣੀ ਅਜੇ ਨਿਕਲਣ ਦਾ ਨਾਮ ਨਹੀਂ ਲੈਣ ਡਿਆ। ਵੇਖੋ, ਉੱਦਾਂ ਦਾ ਉੱਦਾਂ ਹੀ ਆ ਅਜੇ। ਵੇਖੋ ਜੀ, ਪਾਣੀ ਜਿਹੜਾ ਹੋਰ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ। ਮੇਰੇ ਖਿਆਲ ਨਾਲ ਟਾਈਮ ਹੋ ਗਿਆ ਜੇ ਸਵਾ ਇੱਕ ਦਾ ਟਾਈਮ ਹੋ ਗਿਆ ਵਾ। ਸ਼ਾਮਾਂ ਪੈ ਜਾਣੀਆਂ ਅਜੇ ਬਾਹਰ ਦਾ ਪਾਣੀ ਨਿਕਲਦਿਆਂ ਨਿਕਲਦਿਆਂ। ਤੇ ਵੱਡੇ ਬੇਟੇ ਨੂੰ ਮੈਂ ਨਵਾਤਾ, ਦੂਜੇ ਨੂੰ ਨਾ ਅੱਜ ਨਵਾਉਣਾ ਨਹੀਂ, ਕੱਲ੍ਹ ਨਵਾਤਾ ਸੀ। ਪਾ ਬਾਰਿਸ਼ ਨਹੀਂ ਹਟਦੀ ਪਈ ਯਾਰ, ਬਾਰਿਸ਼ ਲਗਾਤਾਰ ਹੀ ਆਉਂਦੀ ਪਈ। ਸਾਰੇ ਇਲਾਕਿਆਂ 'ਚ ਇਹੋ ਹਾਲ ਆ, ਸਾਡਾ ਤੇ ਕੁਛ ਜ਼ਿਆਦਾ ਹੀ ਬੁਰਾ ਹਾਲ ਆ। ਮਤਲਬ ਇੱਧਰ ਬਾਰਿਸ਼ ਦਾ ਹੀ ਪਾਣੀ ਇੰਨਾ ਆ ਜਾਂਦਾ ਤੇ ਦੂਜਾ ਪਾਣੀ ਤੇ ਫਿਰ ਪਤਾ ਨਹੀਂ ਕੀ ਕਮਾਲ ਕਰੂਗਾ, ਹੈ ਨਾ। ਤੇ ਇੱਥੋਂ ਤੇ ਮੈਂ ਕੱਢ ਲਿਆ ਵਾ ਤੇ ਦਵਾਈ ਪਾ ਕੇ ਮੈਂ ਪੋਚੇ ਲਾ ਦੇਣੀ ਸਾਰੇ ਕਮਰਿਆਂ 'ਚ, ਫਿਰ ਬਾਹਰੋਂ ਜਿਹੜਾ ਉਹ ਨਿਕਲ ਜਾਏਗਾ ਪਾਣੀ, ਬਾਹਰੋਂ ਕੱਢ ਲਾਂਗੇ। ਤੇ ਬਸ ਜੀ, ਫਿਰ ਸ਼ਾਮਾਂ ਪੈ ਜਾਣੀਆਂ, ਇੱਦਾਂ ਕਰਦੇ ਕਰਦੇ ਫਿਰ ਨਹਾਉਣਾ ਧੋਣਾ। ਅੱਜ ਮੰਗਲਵਾਰ ਵਾ, ਲਾਈਟ ਵੀ ਬੰਦ ਹੋ ਗਈ ਆ। ਪਾਣੀ ਤੇ ਚਲੋ ਭਰ ਲਿਆ ਵਾ, ਪਰ ਪਾਣੀ ਦਾ ਪਤਾ ਨਹੀਂ ਕਿਹੜੇ ਵੇਲੇ ਖਤਮ ਹੋ ਜਾਣਾ। ਤੇ ਮਿਲਦੇ ਆ ਜੀ, ਸਾਰਾ ਪਾਣੀ ਪਹਿਲਾਂ ਕੱਢ ਲਾਂ, ਮੈਂ ਵਿਹਲੀ ਹੋ ਜਾ ਪਹਿਲਾਂ। ਹਾਂ, ਅਜੇ ਹੁਣੇ ਨਾ ਪਾਣੀ ਕੱਢ ਕੇ ਵਿਹਲੇ ਹੋਏ, ਚਾਰ ਵੱਜ ਗਏ ਪਾਣੀ ਕੱਢਦੇ ਕਰਦੇ। ਹੁਣੇ ਨਹਾ ਕੇ ਮੈਂ ਫ੍ਰੀ ਹੋਈ ਤੇ ਸਾਰਾ ਘਰ ਸਾਫ਼ ਕੀਤਾ ਐਨ ਪੋਚੇ ਪਾਚੇ ਲਾ ਕੇ। ਤੇ ਕੱਪੜੇ ਰਹਿੰਦੇ ਸੀ ਪ੍ਰੈਸ ਵਾਲੇ, ਮੈਂ ਕਿਹਾ ਚੱਲ ਇਹ ਵੀ ਸਾਂਭ ਲਈਏ ਨਾ, ਐਵੇਂ ਗੰਦੇ ਨਾ ਹੋ ਜਾਣ। ਕੱਪੜੇ ਪ੍ਰੈਸ ਕਰਕੇ ਰੱਖ ਲੈਂਦੇ ਆ। ਸਿਰਫ ਇੱਕ ਹੁਣ ਰੋਟੀ ਖਾਧੀ ਜੇ ਤਿੰਨ ਵਜੇ ਨਾਲ ਆਪਾਂ ਸਭ ਨੇ, ਤੇ ਜਿਹੜਾ ਵਾ ਹੁਣ ਵਿਹਲੀ ਹੋਈ ਮੈਂ ਪਾਣੀ ਕੱਢ ਕੇ, ਕੱਪੜੇ ਸਾਂਭ ਕੇ ਤੇ ਵਿਹਲੇ ਹੋ ਜਾਂਦੇ ਆ। ਤੇ ਬਸ ਜੀ, ਇਹ ਸੀ ਅੱਜ ਦਾ ਵਲੌਗ। ਵਲੌਗ ਕਾਹਦਾ ਸੀ ਜੀ ਇਹ ਤੇ ਬਸ ਨਾ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।